ਡੈਡੀ ਜਾਂ ਤਾਂ ਮੈਨੂੰ ਇੱਥੋਂ ਲੈ ਜਾਓ ਨਹੀਂ ਤਾਂ ਇਹਨਾਂ ਨੂੰ ਦਾਦਾ ਵਾਲੀ ਗੱਡੀ ਦੇ ਕੇ ਇਹਨਾਂ ਦਾ ਮੂੰਹ ਬੰਦ ਕਰਾ ਦਿਓ ਦਿਨਾਂ ਇਹਨਾਂ ਨੂੰ ਮੈਂ ਹੈਲੀਕਾਪਟਰ ਜੇ ਇਹਨਾਂ ਨੇ ਗੱਡੀ ਲੈਣੀ ਸੀ ਤਾਂ ਇਹ ਵਿਆਹ ਤੋਂ ਪਹਿਲਾਂ ਦੱਸ ਦਿੰਦੇ ਇਹਨਾਂ ਨੇ ਨਾ ਮੈਨੂੰ ਇੱਕ ਹਫ਼ਤੇ ਤੋਂ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਜੇ ਮੈਨੂੰ ਪਤਾ ਹੁੰਦਾ ਨਾ ਵੀ ਇਹਨੇ ਲਾਲਚੀ ਬੰਦੇ ਇਹ ਤੇ ਮੈਂ ਤੇਰਾ ਵਿਆਹ ਨਹੀਂ ਕਰਨਾ ਸੀ ਇਹਨਾਂ ਦੇ ਘਰੇ ਦੇਖੋ ਡੈਡੀ ਹੁਣ ਤਾਂ ਮੇਰਾ ਵਿਆਹ ਹੋ ਗਿਆ ਮੈਂ ਇਹਨਾਂ ਦੇ ਰੋਈ ਰੋਈ ਦੇ ਤਾਣੇ ਸੁਣ ਕੇ ਅੱਕੀ ਪਈਆ ਮੇਰੇ ਤੋਂ ਨਹੀਂ ਸੁਣੇ ਜਾਂਦੇ ਇਹਨਾਂ ਦੇ ਰੋਈ ਰੋਈ ਦੇ ਤਾਣੇ ਕੋਈ ਨਾ ਬੋਧ ਤੂੰ ਟੈਨਸ਼ਨ ਨਾ ਲੈ ਤੇਰਾ ਬਾਪੂ ਜਿਉਂਦਾ ਬੈਠਾ ਪਾ ਪਾ ਤੂੰ ਰੋ ਨਾ ਆ ਜੱਗਾ ਮੇਰੇ ਕੋਲੇ ਬੈਠਾ ਅਸੀਂ ਦੋਨੇ ਨਾ ਹੁਣੇ ਠਾਣੇ ਜਾਣੇ ਆ ਠੀਕ ਆ ਡੈਡੀ ਹਾਂ ਪਾ ਤਾਂ ਠੀਕ ਆ ਬਸ ਆਉ ਦਾ ਧਿਆਨ ਰੱਖੀ ਜਾਗਾ ਅਸੀਂ ਆਉਨੇ ਆ ਚੰਗਾ ਓਕੇ ਬਾਈ ਕੀ ਗੱਲ ਹੋ ਗਈ ਬਾਈ ਮੇਰੀ ਕੁੜੀ ਦੇ ਸਹੁਰੇ ਆ ਯਾਰ ਇੱਕ ਹਫਤਾ ਹੋ ਗਿਆ ਉਹਨੂੰ ਤੰਗ ਕਰਦਿਆਂ ਨੂੰ ਕਹਿੰਦੇ ਆ ਉਹਦੇ ਮਾਪਿਆਂ ਤੋਂ ਵੱਡੀ ਗੱਡੀ ਲੈ ਕੇ ਆ ਜਦੋਂ ਵਿਆਹ ਕੀਤਾ ਸੀ ਕੁੜੀ ਦਾ ਉਦੋਂ ਗੱਲ ਨਹੀਂ ਕੀਤੀ ਯਾਰ ਉਦੋਂ ਤਾਂ ਕਹਿੰਦੇ ਸੀ ਰੱਬ ਦਾ ਦਿੱਤਾ ਸਾਡੇ ਕੋਲ ਸਭ ਕੁਝ ਹੈਗਾ ਸਾਨੂੰ ਕੁਝ ਨਹੀਂ ਚਾਹੀਦਾ ਬਸ ਕੁੜੀ ਚੰਗੀ ਮਿਲ ਜੇ ਹੁਣ ਕੁੜੀ ਚੰਗੀ ਮਿਲ ਗਈ ਤੇ ਆ ਭਈ ਨਾ ਲਾਲਚ ਕਰਦੇ ਆ ਗੱਡੀਆਂ ਮੰਗਦੇ ਆ ਹੁਣ ਕੀ ਕਰੀਏ ਜੇ ਮੈਨੂੰ ਪਤਾ ਹੁੰਦਾ ਨਾ ਇੰਨੇ ਲਾਲਚੀ ਆ ਤੇ ਮੈਂ ਆਪਦੀ ਕੁੜੀ ਦਾ ਵਿਆਹ ਹੀ ਨਹੀਂ ਕਰਨਾ ਸੀ ਇਹਨਾਂ ਦੇ ਘਰੇ ਚੱਲ ਕੋਈ ਨਾ ਹੁਣ ਤੂੰ ਇਹ ਦੱਸ ਕਰਨਾ ਕੀ ਆ ਕਰਨਾ ਕੀ ਆ ਯਾਰ ਹਾਂ ਸੱਚ ਤੂੰ ਇੱਕ ਦਿਨ ਮੈਨੂੰ ਕਹਿੰਦਾ ਸੀ ਕਿ ਐਸ ਐਚ ਉਹ ਮੇਰਾ ਯਾਰ ਦੋਸਤ ਆ ਹਾਂ ਉਹ ਤਾਂ ਮੇਰਾ ਭਰਾ ਵਰਗਾ ਦੋਸਤ ਆ ਬਸ ਫਿਰ ਆਪਾਂ ਥਾਣੇ ਚੱਲਦੇ ਆ ਇਹਨਾਂ ਦੇ ਸਾਰੇ ਟੱਬਰ ਦਾ ਨਾਮ ਲਿਖਾ ਕੇ ਆਉਣਾ ਖਾਸ ਕਰਕੇ ਦੀ ਮੰਮੀ ਦਾ ਪਤਾ ਮੇਰੀ ਕੁੜੀ ਨੂੰ ਕਹਿੰਦੀ ਕਹਿੰਦੀ ਤੌਲੀਆਂ ਵੀ ਆਪਦੇ ਘਰੋਂ ਲੈ ਕੇ ਆ ਇਹਨਾਂ ਲਾਲਚ ਕਰਦੀ ਆ ਉਹ ਬਸ ਫਿਰ ਆਪਾਂ ਚੱਲਦੇ ਆ ਥਾਣੇ ਕਰਦੇ ਆ ਗੱਲ ਜੇ ਤੁਮ ਮੈਨੂੰ ਪਹਿਲਾਂ ਦੱਸ ਦਿੰਦਾ ਨਾ ਵੀ ਆਪਾਂ ਥਾਣੇ ਜਾਣਾ ਫਿਰ ਮੈਂ ਅੱਜ ਗੱਡੀ ਲਿਆਉਣੀ ਸੀ। ਉਹ ਨਾ ਨਾ ਗੱਡੀ ਤਾਂ ਮੇਰੇ ਮੁੰਡੇ ਕੋਲ ਵੀ ਹੈਗੀ ਆ। ਉਹਨਾਂ ਬਸ ਇੱਥੇ ਬਾਜ਼ਾਰ ਗਿਆ ਵਾ ਆਉਂਦਾ ਹੀ ਹੋਣਾ। ਭਾਈ ਤੁਸੀਂ ਗੱਡੀ ਕਦੋਂ ਲੈ ਲਈ? ਮੈਨੂੰ ਤਾਂ ਤੁਸੀਂ ਦੱਸਿਆ ਹੀ ਨਹੀਂ। ਉਹ ਜਦੋਂ ਮੇਰੇ ਮੁੰਡੇ ਦਾ ਵਿਆਹ ਹੋਇਆ ਸੀ ਨਾ ਉਦੋਂ ਤੱਕ ਕੈਨੇਡਾ ਬੈਠਾ ਸੀ। ਉਹਦੇ ਸਹੁਰਿਆਂ ਨੇ ਇਹਨੂੰ ਦਾਅ ਚ ਗੱਡੀ ਦਿੱਤੀ ਸੀ 20-25 ਲੱਖ ਦੀ। ਉਹ ਕਿਹੜੀ ਆਉਂਦੀ 4 ਬਾਰੀਆਂ ਵਾਲੀ। ਥਾਰ ਰੌਕਸ ਥਾਰ ਰੌਕਸ। ਅੱਛਾ। ਗੱਡੀ ਦਾ ਛੱਡ ਮੈਂ ਤਾਂ 5 ਲੱਖ ਰੁਪਈਆ ਵੀ ਦਵਾਇਆ ਉਹਦੇ ਮੁੰਡੇ ਨੂੰ ਦਾਅ ਚ। ਠੀਕ ਆ ਬਾਈ ਮੈਂ ਤਾਂ ਆਏ ਕਹਿਣਾ ਚਾਰ ਪੈਸੇ ਇਕੱਠੇ ਕਰਕੇ ਨਾ ਤੁਸੀਂ ਵੀ ਆਪਦੀ ਕੁੜੀ ਨੂੰ ਗੱਡੀ ਦੇਈ ਦਿਓ ਘਰ ਬਸਾਉਣ ਵਾਲੀ ਗੱਲ ਕਰੋ ਜਵਾਨ ਕੁੜੀ ਘਰੇ ਬੈਠੀ ਚੰਗੀ ਨਹੀਂ ਲੱਗਦੀ ਕੋ ਭਰਾਵਾ 2 ਕਿੱਲੇ ਤੇ ਪੈਲੀ ਦੇ ਸਾਡੇ ਕੋਲੇ ਅਸੀਂ ਇਹਨੂੰ ਗੱਡੀ ਲੈ ਕੇ ਦੇਈਏ ਕਿ ਘਰ ਦਾ ਗੁਜ਼ਾਰਾ ਚਲਾਈਏ ਜੇ ਮੇਰੇ ਕੋਲ ਪੈਸੇ ਹੁੰਦੇ ਨਾ ਮੈਂ ਤਾਂ ਵੀ ਗੱਡੀ ਨਹੀਂ ਲੈ ਕੇ ਦੇਣੀ ਸੀ ਦਾਜ ਦੇਣਾ ਪਤਾ ਕਿੰਨਾ ਵੱਡਾ ਪਾਪ ਆ ਤੇ ਬਾਈ ਦਾਜ ਲੈਣਾ ਕੀ ਮਤਲਬ ਬਾਈ ਮਤਲਬ ਇਹ ਜੇ ਤੁਹਾਨੂੰ ਦਾਜ ਦੇਣਾ ਪਾਪ ਲੱਗਦਾ ਹੈ ਤੇ ਫਿਰ ਲੈਣਾ ਪਾਪ ਨਹੀਂ ਲੱਗਦਾ ਜਦੋਂ ਤੇਰੇ ਮੁੰਡੇ ਦਾ ਵਿਆਹ ਸੀ ਤੂੰ ਤੇ ਸਹੁਰਿਆਂ ਤੋਂ ਦਾਜ ਚ 15 ਲੱਖ ਰੁਪਏ ਤੇ ਗੱਡੀ ਕਿਉਂ ਲਈ ਥੋੜੇ ਵਰਗੇ ਲੋਕਾ ਕਰਕੇ ਨਾ ਸਾਡੇ ਸਮਾਜ ਚ ਦਾਜ ਵਰਗੇ ਗੰਦੇ ਰਵਾਜ ਖਤਮ ਨਹੀਂ ਹੋਏ ਜੇ ਸਾਡੇ ਸਮਾਜ ਚ ਸੱਚੀ ਦਾਜ ਵਰਗੇ ਗੰਦੇ ਰਵਾਜ ਖਤਮ ਕਰਨੇ ਆ ਨਾ ਫੇਰ ਤਾਂ ਤੁਹਾਨੂੰ ਮੰਨਣਾ ਹੀ ਪੈਣਾ ਵੀ ਜੇ ਦਾਜ ਦੇਣਾ ਪਾਪਾ ਤੇ ਦਾਜ ਲੈਣਾ ਵੀ ਪਾਪਾ ਤੀਂ ਅਚੜੀਆਂ ਦਾਜ ਦੀ ਭੇਟ ਐ ਸੀ ਦੇ ਕੋਈ ਲੋਬੀ ਮਾਰ ਦੇ ਤਾੜੀਆਂ ਨੇ ਬੇਨੀ ਤਜੇ ਲੋਕਾਂ ਨੇ ਬੇਨੀ ਤੇ ਜੇ ਲੋਕਾਂ ਨੇ ਥੀ ਆਕਲਾ ਕੇ ਸਾੜੀਆਂ ਨੇ ਜੀ ਵੀਡੀਓ ਤੁਸੀਂ ਦੇਖ ਹੀ ਲਈਆ ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ ਇਹ ਵੀਡੀਓ ਦੇ ਵਿੱਚ ਮੈਸੇਜ ਇਹੀ ਸੀ ਵੀ ਜਿਹੜੇ ਲੋਕ ਟੌਣ ਮਾਰ ਮਾਰ ਕੇ ਦੱਸਦੇ ਹੁੰਦੇ ਆ ਲੋਕਾਂ ਨੂੰ ਵੀ ਦਾਜ ਦੇਣਾ ਬਹੁਤ ਵੱਡਾ ਪਾਪ ਆ ਤੇ ਉਹ ਕੀ ਹੁੰਦਾ ਵਾ ਉਹ ਆਪ ਹੀ ਦਾਜ ਲੈ ਕੇ ਬੈਠੇ ਹੁੰਦੇ ਆ ਤੇ ਲੋਕਾਂ ਨੂੰ ਮੱਤਾ ਦਿੰਦੇ ਹੁੰਦੇ ਆ ਵੀ ਦਾਜ ਦੇਣਾ ਬਹੁਤ ਪਾਪ ਹੁੰਦਾ ਵਾ ਤੇ ਇਹ ਵੀਡੀਓ ਉਹਨਾਂ ਲੋਕਾਂ ਤੇ ਕਰ ਤੁਸੀਂ ਆਪ ਸ਼ੇਅਰ ਕਰਕੇ ਪਹੁੰਚਾਉਣੀ ਆ ਜਿਨ੍ਹਾਂ ਨੇ ਆਪ ਦਾਜ ਲਿਆ ਹੋਇਆ ਵਾ ਤੇ ਲੋਕਾਂ ਨੂੰ ਮੱਤਾ ਦਿੰਦੇ ਆ ਵੀ ਦਾਜ ਦੇਣਾ ਬਹੁਤ ਵੱਡਾ ਪਾਪ ਆ ਸ਼ੇਅਰ ਕਰਕੇ ਤੇ ਆਪਣੀਆਂ ਭੈਣਾਂ ਤੇ ਕਰ ਜਰੂਰ ਪਹੁੰਚਾਓ ਵਾਦ ਤੋਂ ਵਾਦ ਕਮੈਂਟ ਜਰੂਰ ਕਰਿਓ ਤੇ ਸ਼ੇਅਰ ਜਰੂਰ ਕਰਦਿਆ ਕਰੋ ਤਾਂ ਜੋ ਸਾਡੀ ਵੀਡੀਓ ਹੋਰ ਭੈਣਾਂ ਭਰਾਵਾਂ ਤੇ ਕਰ ਪਹੁੰਚ ਜੇ ਕਮੈਂਟ ਜਰੂਰ ਕਰਿਆ ਕਰੋ ਵੱਡੇ ਵੱਡੇ ਸਾਨੂੰ ਪੜ ਕੇ ਬਹੁਤ ਖੁਸ਼ੀ ਮਿਲਦੀ ਸਾਨੂੰ ਬਹੁਤ ਹੌਸਲਾ ਮਿਲਦਾ ਸਾਡਾ ਸੋਹਣੀਆਂ ਸੋਹਣੀਆਂ ਵੀਡੀਓ ਬਣਾਉਣ ਨੂੰ ਬਹੁਤ ਦਿਲ ਕਰਦਾ ਆ ਸਾਡੇ ਭਰਾਛੋੜੇ ਛੜੇ ਭਰਾ ਜਿਹੜੇ ਹਨ ਵੀਡੀਓ ਬਣਾਉਣ ਵਾਸਤੇ ਆ ਭੈਣ ਖੜੀ ਆ ਨੂਰ ਆ ਸਾਰੇ ਬਹੁਤ ਮਿਹਨਤ ਕਰਕੇ ਅਸੀਂ ਵੀਡੀਓ ਬਣਾਉਂਦੇ ਆ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਬਹੁਤ ਛੋਟੀ ਹੁੰਦੀ ਆ ਪਰ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ ਤੁਹਾਨੂੰ ਮੈਸੇਜ ਪਸੰਦ ਆਉਂਦਾ ਨਾ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਸਾਨੂੰ ਬਹੁਤ ਖੁਸ਼ੀ ਹੁੰਦੀ ਆ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ ਲਾਈਕ ਕਰ ਲਿਓ ਥੈਂਕ ਯੂ ਸੋ ਮੱਚ